ਮੈਂ ਮਾਲਵੇ ਵਿੱਚ ਇਕ ਜਗ੍ਹਾ ਤੇ ਕਥਾ ਕਰਨ ਗਿਆ, ਉੱਥੋਂ ਦਾ ਇੱਕ ਬਹੁਤ ਵੱਡਾ ਲੀਡਰ ਹੈ, ਉਹ ਪਹਿਲੀ ਵਾਰ ਮੈਨੂੰ ਲੈ ਗਿਆ। ਜਦੋਂ ਅਸੀਂ ਉਹਨਾਂ ਦੇ ਪਿੰਡ ਗਏ, ਉੱਥੇ ਕੋਈ ਆਵਾਜ਼ ਨਹੀਂ ਸੀ ਆ ਰਹੀ ਕੀਰਤਨ ਦੀ। ਮੈਂ ਉਹਨਾਂ ਨੂੰ ਕਿਹਾ, ਸਰਦਾਰ ਸਾਹਿਬ, ਤੁਸੀਂ ਕਹਿੰਦੇ ਹੋ ਕੀਰਤਨ ਦਰਬਾਰ ਹੈ, ਐਡ ਬੜੀ ਕੀਤੀ ਹੋਈ ਹੈ, ਤਾਂ ਇੱਥੇ ਤਾਂ ਕੋਈ ਆਵਾਜ਼ ਹੀ ਨਹੀਂ ਆਉਂਦੀ ਕੀਰਤਨ ਦੀ। ਉਹ ਕਹਿੰਦੇ, ਭਾਈ ਸਾਹਿਬ ਜੀ, ਗੁਰਦੁਆਰੇ ਦੇ ਅੰਦਰ ਹੀ ਕੀਰਤਨ ਹੋ ਰਿਹਾ। ਮੈਂ ਉਹਨਾਂ ਨੂੰ ਕਿਹਾ, ਸਪੀਕਰ ਕਿਉਂ ਨਹੀਂ ਲਾਇਆ? ਭਾਈ, ਜੇ ਕੋਈ ਬਾਹਰ ਖੇਤਾਂ ਵਿੱਚ ਵੀ ਬੈਠਾ ਹੈ, ਕੋਈ ਕਿਸੇ ਕਾਰਨ ਕਰਕੇ ਨਹੀਂ ਵੀ ਆ ਸਕਿਆ, ਉਹਨੂੰ ਘਰ ਵਿੱਚ ਸੁਣਦਾ। ਤੁਸੀਂ ਬਾਹਰ ਸਪੀਕਰ ਕਿਉਂ ਨਹੀਂ ਲਾਇਆ? ਉਹ ਕਹਿੰਦੇ, ਭਾਈ ਸਾਹਿਬ, ਸਾਡੇ ਪਿੰਡ ਵਿੱਚ ਬਾਹਰ ਸਪੀਕਰ ਨਹੀਂ ਲੱਗ ਸਕਦਾ, ਗੁਰਦੁਆਰੇ ਦੇ ਸਪੀਕਰ ਵੀ ਬਾਹਰੋਂ ਬੰਦ ਨੇ। ਕਿਉਂ? ਉਹ ਕਹਿੰਦਾ, ਕੇਸ ਕੀਤਾ ਹੋਇਆ ਕੁਝ ਬੰਦਿਆਂ ਨੇ ਕਿ ਬਾਹਰ ਸਪੀਕਰ ਨਹੀਂ ਲਾ ਸਕਦੇ, ਔਰ ਕੋਰਟ ਦੇ ਆਰਡਰ ਨੇ, ਉਨੀ ਦੇਰ ਸਟੇ ਕੀਤਾ ਹੋਇਆ, ਗੁਰਦੁਆਰੇ ਦਾ ਸਪੀਕਰ ਬਾਹਰ ਨਹੀਂ ਲੱਗ ਸਕਦਾ। ਦੇਖੋ ਭਾਗ ਕਿੰਨੇ ਮਾੜੇ ਨੇ। ਸਾਧ ਸੰਗਤ, ਭਾਵੇਂ ਜਿੱਦਾਂ ਕਰਕੇ, ਅਹੰਕਾਰ ਕਰਕੇ, ਲੜਾਈ ਕਰਕੇ ਇਹ ਕੰਮ ਹੋ ਰਹੇ ਨੇ, ਹਉਮੈ ਹੰਕਾਰ ਕਰਕੇ ਕੇਸ ਕੀਤੇ ਹੋਏ ਨੇ, ਪਰ ਤੁਸੀਂ ਸੋਚ ਕੇ ਵੇਖੋ ਭਾਗ ਕਿੰਨੇ ਮਾੜੇ ਹੋਣਗੇ। ਉਹ ਦੋ ਚਾਰ ਬੰਦਿਆਂ ਦੀ ਕਾਰਨ ਕਰਕੇ ਕਿੰਨਾ ਪਿੰਡ ਵਾਂਝਾ ਰਹਿ ਗਿਆ। ਸਵੇਰੇ ਅੰਮ੍ਰਿਤ ਵੇਲੇ ਕਿੰਨੇ ਘਰ ਆਲੇ ਦੁਆਲੇ ਡੇਰੇ ਖੇਤਾਂ ਵਿੱਚ ਹੈ। ਜਦੋਂ 4 ਵਜੇ ਭਾਈ ਸਾਹਿਬ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦੇ ਨੇ, ਹੁਕਮਨਾਮੇ ਦੀ ਆਵਾਜ਼, ਜਪਜੀ ਸਾਹਿਬ ਦੀ ਆਵਾਜ਼ ਉਹਨਾਂ ਨੂੰ ਦੂਰ ਡੇਰਿਆਂ 'ਚ ਬਹਿ ਕੇ ਸੁਣਦੀ। ਭਾਈ, ਉਹ ਬੰਦਿਆਂ ਦੇ ਭਾਗ ਕਿੰਨੇ ਮਾੜੇ ਜਿਨ੍ਹਾਂ ਨੇ ਸਪੀਕਰ ਹੀ ਬੰਦ ਕਰਾਤੇ ਗੁਰਦੁਆਰੇ। ਇਹ ਤਾਂ ਤੁਸੀਂ ਬਾਹਰੀ ਤੌਰ ਤੇ ਵੇਖਿਆ, ਇੱਥੋਂ ਧਰਮਕੋਟ ਤੋਂ ਸਵੇਰੇ ਪ੍ਰਕਾਸ਼ ਹੋ ਕੇ ਹੁਕਮਨਾਮਾ ਹੁੰਦਾ, ਆਲੇ ਦੁਆਲੇ ਦੇ ਇੱਧਰ ਹੰਸਰੋਂ, ਘਰਿਆਮ, ਘਟਾਰੋਂ ਤੱਕ ਆਵਾਜ਼ ਜਾਂਦੀ ਹੈ। ਮੱਲਪੁਰ ਪ੍ਰਕਾਸ਼ ਹੋਵੇ ਗਰਚੇ ਤੇ ਇੱਧਰ ਹੰਸਰੋਂ ਤੱਕ, ਘੱਗੇਵਾਲ ਤੱਕ ਆਵਾਜ਼ ਜਾਂਦੀ। ਕਿੰਨੇ ਲੋਕਾਂ ਨੂੰ ਰੱਬ ਦੀ ਬਾਣੀ ਸੁਣਦੀ। ਫਿਰ ਅਸੀਂ ਰੱਬ ਨੂੰ ਦੋਸ਼ ਦਿੰਦੇ ਹਾਂ ਵੀ ਆਹ ਕੁਝ ਹੋ ਗਿਆ ਜੀ, ਰੱਬ ਨੇ ਮਾੜਾ ਕਰਤਾ ਜੀ, ਰੱਬ ਨੇ ਆਹ ਕਰਤਾ। ਸਾਧ ਸੰਗਤ, ਰੱਬ ਨੂੰ ਦਿਲੋਂ ਯਾਦ ਹੀ ਕਦੋਂ ਕੀਤਾ ਕਿਸੇ? ਅਸੀਂ ਤਾਂ ਆਪਣੀਆਂ ਜਿੱਦਾਂ, ਲੜਾਈਆਂ, ਝਗੜੇ ਗੁਰਦੁਆਰੇ ਆ ਕੇ ਕੱਢੀਦੇ ਨੇ। ਜਿਹਦਾ ਕਿਤੇ ਵੈਰ ਨਹੀਂ ਨਿਕਲਦਾ, ਉਹ ਗੁਰਦੁਆਰੇ ਆ ਕੇ ਕੱਢਦਾ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜੇ ਬੰਦੇ ਦੇ ਭਾਗ ਮਾੜੇ ਨੇ, ਫਿਰ ਨਹੀਂ ਉਹ ਸੰਗਤ ਵਿੱਚ ਆ ਸਕਦਾ। ਸੰਗਤ ਵਿੱਚ ਕੌਣ ਆ ਸਕਦਾ? ਜਿਹਨੂੰ ਹਜ਼ੂਰ ਕਹਿੰਦੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਭਾਈ, ਜਿਨ੍ਹਾਂ ਦੇ ਪੂਰਬਲੇ ਭਾਗ ਚੰਗੇ, ਉਹਨਾਂ ਨੂੰ ਗੁਰੂ ਨੇ ਸੰਗਤ ਬਖਸ਼ੀ।